ਹਾਂਜੀ ਦੋਸਤੋ, ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਅੱਜ ਗੱਲ ਕਰਾਂਗੇ ਜਿਹੜੇ ਕਿ ਫੈਟ ਵੱਧਦੀ ਆ, ਮੋਟਾਪਾ ਹੁੰਦਾ, ਠੀਕ ਹੈ। ਮੋਟਾਪੇ ਹੋਣ ਦੇ ਕਾਰਨ ਤਾਂ ਬੜੇ ਬਹੁਤ ਜ਼ਿਆਦਾ ਨੇ। ਚਲੋ ਅੱਜ ਆਪਾਂ ਉਹਨਾਂ ਦੀ ਵੀ ਸਾਂਝ ਕਰਾਂਗੇ ਸਾਰੇ ਭਰਾਵਾਂ ਦੇ ਨਾਲ, ਕਿਉਂਕਿ ਦੇਖੋ ਖਾਣ ਪੀਣ ਦੀਆਂ ਜਿਹੜੀਆਂ ਵਜ੍ਹਾ ਉਹ ਤਾਂ ਹਰ ਕੋਈ ਕਹਿ ਦਿੰਦਾ, ਪਰ ਕਿਹੜੀਆਂ ਚੀਜ਼ਾਂ ਨਾਲ ਮੋਟਾਪਾ ਵੱਧਦਾ ਹੈ, ਕਿਹੜੇ ਤਰੀਕਿਆਂ ਨਾਲ ਵੱਧਦਾ ਹੈ, ਫੈਟ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹਨਾਂ ਨਾਲ ਆਪਾਂ ਨੂੰ ਵੱਧਦੀ ਜ਼ਿਆਦਾ ਓਵਰ ਹੈ। ਖਾਣ ਪੀਣ ਦੀ ਟਾਈਮਿੰਗ ਹੈ, ਜਿਹਦੇ ਵਿੱਚ ਆਪਣੀ ਟਾਈਮਿੰਗ ਜਿਹੜੀ ਹੈ ਨਾ ਉਹ ਆਪਾਂ ਨੇ ਬਹੁਤ ਜ਼ਿਆਦਾ ਉੱਪਰ ਤੇ ਨੀਚੇ ਕੀਤੀ ਪਈ ਹੈ। ਕੋਈ ਸਵੇਰ ਦਾ ਟਾਈਮ ਨਹੀਂ, ਕੋਈ ਦੁਪਹਿਰ ਦਾ ਟਾਈਮ ਨਹੀਂ ਹੈਗਾ, ਨਾ ਹੀ ਕੋਈ ਸਾਡਾ ਸ਼ਾਮ ਸ਼ਾਮ ਦਾ ਟਾਈਮ ਹੈ। ਕਿਉਂਕਿ ਸ਼ਾਮ ਨੂੰ ਸਾਡੀ ਆਦਤ ਹੁੰਦੀ ਵੀ ਆਪਾਂ ਕਹਿੰਦੇ ਵੀ ਅੱਠ ਜਾਂ ਨੌ ਵਜੇ ਆਪਾਂ ਰੋਟੀ ਪਾਣੀ ਖਾਈਏ ਤੇ ਤਾਂ ਸਹੀ ਹੈ, ਹੈ ਨਾ। ਤੇ ਮਾਰਨਿੰਗ ਟਾਈਮ ਛੇਤੀ ਕੋਈ ਖਾਂਦਾ ਹੀ ਨਹੀਂ। ਅਸਲ ਦੇ ਵਿੱਚ ਕੀ ਹੈ, ਤਿੰਨੇ ਟਾਈਮ ਰੋਟੀ ਖਾਣੀ ਚਾਹੀਦੀ ਹੈ। ਬੇਸ਼ੱਕ ਥੋੜ੍ਹੀ ਥੋੜ੍ਹੀ ਖਾ ਲਓ, ਪਰ ਖਾਓ ਤਿੰਨੇ ਟਾਈਮ। ਮਾਰਨਿੰਗ ਟਾਈਮ ਆ ਜਿਹੜਾ ਸਵੇਰ ਦਾ ਟਾਈਮ ਆ, ਸਵੇਰ ਨੂੰ ਚਾਹੇ ਕੋਈ ਤੁਸੀਂ ਫਲ ਖਾ ਲਓ, ਚਾਹੇ ਕੋਈ ਵੀ ਚੀਜ਼ ਖਾਓ, ਖਾਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਬਿਲਕੁਲ ਨੋਰਮਲ ਮਾਤਰਾ ਦੇ ਵਿੱਚ ਖਾਣੀ ਹੈ, ਕੋਈ ਜ਼ਿਆਦਾ ਨਹੀਂ ਖਾਣੀ ਵੀ ਆਪਾਂ ਕਹਿ ਦਈਏ ਛੇ ਜਾਂ ਸੱਤ ਰੋਟੀਆਂ ਖਾਣੀਆਂ, ਉਹ ਨਹੀਂ ਖਾਣੀਆਂ। ਸਭ ਤੋਂ ਜ਼ਿਆਦਾ ਘੱਟ ਘੱਟ ਤੋਂ ਘੱਟ ਚੀਜ਼ ਖਾਣੀ ਹੈ ਆਪਾਂ, ਵੀ ਸਾਡੀ ਬੋਡੀ ਨੂੰ ਜਿਹੜੀ ਐਨਰਜੀ ਹੈ ਇਹ ਘਟੇ ਨਾ। ਮੇਨ ਪੁਆਇੰਟ ਹੈ ਖਾਣਾ ਉਹ ਉਹਨੂੰ ਕਹਿੰਦੇ ਆ ਜਿਹੜੀ ਸਾਡੀ ਬੋਡੀ ਨੂੰ ਐਨਰਜੀ ਜਿੰਨੀ ਦੀ ਲੋੜ ਆ ਉਨੀ ਮਿਲੇ। ਜੇ ਅਸੀਂ ਓਵਰ ਖਾਵਾਂਗੇ ਤਾਂ ਫੈਟ ਵਧੂਗੀ। ਜਿੱਦਾਂ ਕਿ ਕਈ ਸੌ ਬੰਦੇ ਸੌਣ ਲੱਗਿਆਂ ਦੁੱਧ ਪੀ ਲੈਂਦੇ ਆ, ਬਿਲਕੁਲ ਗਲਤ ਹੈ ਜੀ। ਇਹ ਦੱਸਣ ਦੀ ਮਨਾ ਵੀ ਸਾਡੀ ਵਜ੍ਹਾ ਇਹ ਆ ਕਿਉਂਕਿ ਆਮ ਜਿਨ੍ਹਾਂ ਨੂੰ ਨਹੀਂ ਪਤਾ ਵੀ ਦੁੱਧ ਕਿਹੜੇ ਕਿਹੜੇ ਟਾਈਮ ਪੀਤਾ ਜਾਂਦਾ। ਦੁੱਧ ਪੀਣ ਦਾ ਸਮਾਂ ਹੈਗਾ ਮਾਰਨਿੰਗ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਜੇ ਤੁਸੀਂ ਦੁੱਧ ਪੀਂਦੇ ਹੋ ਤਾਂ ਉਹ ਤੁਹਾਨੂੰ ਬੈਨੀਫਿਟ ਹੋਊਗਾ, ਉਹਦੇ ਫਾਇਦੇ ਫਾਇਦੇ ਹੋਣਗੇ, ਨੁਕਸਾਨ ਨਹੀਂ ਕੋਈ ਹੋਊਗਾ। ਜੇ ਦੁੱਧ ਤੁਸੀਂ ਸ਼ਾਮ ਨੂੰ ਸੱਤ ਜਾਂ ਅੱਠ ਵਜੇ ਤੋਂ ਬਾਅਦ ਪੀਂਦੇ ਹੋ ਤਾਂ ਸਭ ਤੋਂ ਵੱਡਾ ਨੁਕਸਾਨ ਤੁਹਾਡੀ ਬੋਡੀ ਦਾ ਇਹੀ ਹੋਊਗਾ, ਕਿਉਂਕਿ ਤੁਹਾਡੀ ਬੋਡੀ ਜਿਹੜੀ ਫੈਟ ਆ ਓਵਰ ਹੋਊਗੀ ਇਹਦੇ ਨਾਲ। ਕਿਉਂਕਿ ਦੁੱਧ ਜਾਂ ਜਿਹੜੀਆਂ ਤਾਕਤ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਖਾ ਕੇ ਪਚਾਉਣ ਵਾਸਤੇ ਤੁਰਨਾ ਫਿਰਨਾ ਪੈਂਦਾ ਜਾਂ ਕੋਈ ਕੰਮ ਕਰਨਾ ਪੈਂਦਾ। ਵੀ ਜਾਂ ਸਾਡੀ ਬੋਡੀ ਜਿਹੜੀ ਹੈ ਉਹ ਕੰਮ ਕਾਰ ਕਰੀ ਜਾਵੇ ਤੇ ਸਾਡਾ ਖਾਧਾ ਪੀਤਾ ਜਿਹੜਾ ਸਹੀ ਢੰਗ ਨਾਲ ਪਚ ਜਾਵੇ। ਜਦੋਂ ਅਸੀਂ ਰੋਟੀ ਪਾਣੀ ਖਾਣ ਸਾਰ ਲੰਮੇ ਪੈ ਜਾਂਦੇ ਹਾਂ ਜਾਂ ਟੀ ਵੀ ਵੇਖਣ ਲੱਗ ਗਏ, ਬੋਡੀ ਨੇ ਕੋਈ ਹਰਕਤ ਨਹੀਂ ਕੀਤੀ, ਆਪਾਂ ਤੁਰੇ ਫਿਰੇ ਨਹੀਂ, ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਹੁੰਦੀਆਂ ਸਾਡੀ ਬੋਡੀ ਨੂੰ ਲੱਗਦੀਆਂ ਨੇ। ਆਮ ਤੌਰ 'ਤੇ ਵੇਖਿਆ ਹੋਣਾ ਉਮਰਾਂ ਘੱਟ ਹੁੰਦੀਆਂ, ਵੇਖਣ ਨੂੰ ਜ਼ਿਆਦੀਆਂ ਲੱਗਦੀਆਂ ਕਈ ਬੰਦਿਆਂ ਦੀਆਂ। ਉਮਰ ਦਾ ਜੇ ਆਪਾਂ ਹਿਸਾਬ ਲਾਉਂਦੇ ਤਾਂ ਸਤਾਰਾਂ ਕੁ ਸਾਲ ਦੀ ਹੁੰਦੀ ਹੈ, ਲੱਗਦਾ ਬੰਦਾ ਪੱਚੀ ਤੋਂ ਤੀਹ ਸਾਲ ਦਾ।
ਠੀਕ ਹੈ ਜੀ। ਉਹਦੇ ਵਿੱਚ ਕੀ ਹੁੰਦਾ, ਇੱਕ ਤਾਂ ਪਹਿਲੀ ਗੱਲ ਤਾਂ ਪੈਸੇ ਦਾ ਨੁਕਸਾਨ, ਦੂਜੀ ਗੱਲ ਇਹ ਹੈ ਕਿ ਆਪਣਾ ਜੇ ਪੈਸੇ ਦੇ ਨਾਲ ਨਾਲ ਸਰੀਰ ਦਾ ਵੀ ਨੁਕਸਾਨ ਹੈ, ਜਿਹਨੂੰ ਕਿ ਇੰਨੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਹਰ ਵੇਲੇ ਬੰਦਾ ਖਿਝਿਆ ਰਹਿਣਾ ਅਤੇ ਬੇਚੈਨੀ ਰਹਿਣੀ, ਠੀਕ ਹੈ। ਉਹ ਕਰਨਾ ਖਾਣ ਪੀਣ ਦੀ ਬਜਾਏ ਕਿ ਲਿਮਟ ਅਨੁਸਾਰ ਖਾਓ ਪੀਓ। ਦੋ ਫੁਲਕੇ ਸਵੇਰੇ, ਜੇ ਦੋ ਤੋਂ ਤਿੰਨ ਚਾਰ ਵੀ ਖਾ ਲਓ ਦੁਪਹਿਰੇ ਲੰਚ ਵੇਲੇ, ਚਾਰ ਫੁਲਕੇ ਲੰਚ ਵੇਲੇ ਖਾਓ। ਅਤੇ ਰਾਤ ਨੂੰ ਜੇ ਮੰਨ ਲਓ ਚਾਰ ਪ੍ਰਸ਼ਾਦੇ ਦੀ ਤੁਹਾਨੂੰ ਚਾਰ ਰੋਟੀਆਂ ਦੀ ਭੁੱਖ ਹੈਗੀ ਆ, ਤਾਂ ਉਹ ਤੁਸੀਂ ਤਿੰਨ ਰੋਟੀਆਂ ਖਾਣੀਆਂ। ਇੱਕ ਰੋਟੀ ਦੀ ਜਿਹੜੀ ਭੁੱਖ ਆ ਉਹ ਘੱਟ ਰੱਖਾ, ਤੁਸੀਂ ਇੱਕ ਰੋਟੀ ਘੱਟ ਖਾਣੀ ਹੈ ਭੁੱਖ ਨਾਲੋਂ, ਤਾਂ ਕਿ ਰਾਤ ਨੂੰ ਤੁਸੀਂ ਪੈਣੀ ਆ, ਕੋਈ ਵਰਜਿਸ਼ ਕਰਨੀ ਨਹੀਂ, ਕੋਈ ਕੰਮ ਨਹੀਂ ਕਰਨਾ ਆਪਾਂ, ਕੋਈ ਭੱਜਾ ਦੌੜੀ ਨਹੀਂ ਹੋਣੀ, ਤਾਂ ਕਿ ਉਹ ਜਿਹੜੀ ਸਾਡੀ ਬੋਡੀ ਦੇ ਵਿੱਚ ਫੈਟ ਓਵਰ ਨਾ ਵੱਧ ਸਕੇ। ਸਾਡਾ ਸਮਝਾਉਣਾ ਤੁਹਾਨੂੰ ਇਹੀ ਹੈ, ਜੇ ਤੁਸੀਂ ਫੈਟ ਘਟਾਉਣੀ ਹੈ ਤਾਂ ਉਹਦਾ ਵੀ ਤੁਹਾਨੂੰ ਨੁਕਤਾ ਵਿੱਚ ਹੀ ਦੱਸ ਦਿੰਦੇ ਹਾਂ ਨਾਲ ਦੀ ਨਾਲ। ਇਸੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਦੀ ਐਂਡ ਤੱਕ ਵੇਖਿਓ, ਤਾਂ ਕਿ ਤੁਹਾਨੂੰ ਜਿਹੜੀ ਨੌਲੇਜ ਹੈ ਪ੍ਰੋਪਰ ਮਿਲ ਸਕੇ, ਕਿਸੇ ਵੀ ਗੱਲ ਦਾ ਕੋਈ ਫਰਕ ਨਾ ਹੋਵੇ। ਤੇ ਅੱਜ ਅੱਗੇ ਮੈਂ ਤੁਹਾਨੂੰ ਹੋਰ ਸਮਝਾਉਣਾ, ਜਿਹੜਾ ਇੱਕ ਜੀਰਾ ਹੁੰਦਾ ਤੇ ਇੱਕ ਜਵੈਣ ਹੁੰਦੀ ਹੈ ਜੀ। ਤੁਸੀਂ ਕੀ ਕਰਨਾ ਹੈ, ਦੋ ਸੌ ਗ੍ਰਾਮ ਜਵੈਣ ਲੈਣੀ ਹੈ, ਦੋ ਸੌ ਗ੍ਰਾਮ ਜੀਰਾ ਲੈਣਾ, ਮਿਕਸ ਕਰ ਲੈਣਾ ਇਹਨੂੰ। ਇੱਕ ਕੋਈ ਵੀ ਭਾਂਡਾ ਲੈ ਲਓ, ਮਿਕਸ ਕਰਕੇ ਤੇ ਉਹਦੀਆਂ ਤਕਰੀਬਨ ਤੀਹ ਪੁੜੀਆਂ ਬਣਾਉਣੀਆਂ ਨੇ ਅੰਦਾਜ਼ੇ ਨਾਲ। ਤੀਹ ਕਾਗਜ਼ ਲੈ ਲਓ ਛੋਟੇ ਛੋਟੇ, ਇੱਦਾਂ ਮੇਜ਼ 'ਤੇ ਲਾ ਲਓ। ਲਾਉਣ ਤੋਂ ਬਾਅਦ ਤੀਹ ਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਲਓ, ਸਾਰਿਆਂ 'ਚ ਪਾਉਂਦੇ ਚਲੋ, ਤਾਂ ਕਿ ਜਦੋਂ ਆਪਾਂ ਨੂੰ ਪਤਾ ਲੱਗੇ ਵੀ ਸਾਰਿਆਂ 'ਚ ਸੇਮ ਜਿਹਾ ਹੋ ਗਿਆ, ਉਹਦੀਆਂ ਪੁੜੀਆਂ ਬਣਾ ਲਓ। ਉਹ ਇੱਕ ਪੁੜੀ ਜਿਹੜੀ ਹਰ ਰੋਜ਼ ਰਾਤ ਨੂੰ ਤੁਸੀਂ ਪਾਣੀ ਦੇ ਵਿੱਚ ਭਿਓ ਦੇਣੀ ਹੈ। ਸਵੇਰੇ ਨਿਰਣੇ ਕਾਲਜੇ ਜਦੋਂ ਵੀ ਤੁਸੀਂ ਉੱਠਣਾ, ਚਾਰ ਵਜੇ ਪੰਜ ਵਜੇ ਉੱਠਦੇ ਹੋ, ਤਾਂ ਉੱਠਣ ਸਾਰ ਤੁਸੀਂ ਉਹ ਪਾਣੀ ਲੈਣਾ, ਉਹ ਪਾਣੀ ਦੇ ਨਾਲ ਨਾਲ ਤੁਸੀਂ ਇੱਕ ਗਲਾਸ ਪਾਣੀ ਦਾ ਹੋਰ ਅਲੱਗ ਤੋਂ ਲੈਣਾ। ਉਹ ਪਾਣੀ ਦੇ ਵਿੱਚ ਜੀਰਾ ਅਤੇ ਅਜਵਾਇਣ ਜਿਹੜੀ ਆ ਭਿਉਂਈ ਹੋਊਗੀ, ਉਹ ਸਿਰਫ ਹੋਊਗਾ ਇੰਨਾ ਕੁ ਪਾਣੀ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਇੱਕ ਗਲਾਸ ਜਿਹੜਾ ਪਾਣੀ ਆਪਾਂ ਪੀਣਾ, ਉਹ ਸਾਡੇ ਤੁਰਨ ਫਿਰਨ ਦੇ ਨਾਲ ਜਿਹੜੇ ਸਾਡੀ ਬੋਡੀ ਦੇ ਵਿੱਚ ਜਿੱਦਾਂ ਮੰਨ ਲਓ ਕਿ ਡੀਟੌਕਸਨ ਦੀ ਵਜ੍ਹਾ ਹੋ ਜਾਂਦੀ ਹੈ, ਜਾਂ ਕੁਛ ਤੇਜ਼ਾਬ ਵੱਧਦਾ, ਕਈਆਂ ਦਾ ਪੇਟ ਫੁੱਲਦਾ ਜਾਂ ਕਈਆਂ ਨੂੰ ਕਬਜ਼ ਰਹਿੰਦੀ ਹੈ, ਉਹ ਚੀਜ਼ਾਂ ਸਾਰੀਆਂ ਤੋਂ ਇਸ ਚੀਜ਼ ਦਾ ਇਲਾਜ ਹੁੰਦਾ ਜੀ ਪਾਣੀ ਦੇ ਨਾਲ। ਪਾਣੀ ਵੀ ਕੋਈ ਠੰਡਾ ਫਰਿੱਜ ਵਾਲਾ ਪਾਣੀ ਨਹੀਂ ਪੀਣਾ, ਤਾਜ਼ਾ ਪਾਣੀ ਪੀਣਾ, ਚਾਹੇ ਮੋਟਰ ਆ, ਟੂਟੀ ਆ, ਟੈਂਕੀ ਆ, ਪਾਣੀ ਦੀ ਜਿਹੜੀ ਆ ਜਿਹੜੀ ਕੂਲਿੰਗ ਆ ਨਾ ਬਹੁਤ ਘੱਟ ਹੋਵੇ। ਚਾਹੇ ਤੁਸੀਂ ਐਂ ਕਰ ਸਕਦੇ ਹੋ, ਜੇ ਇੱਕ ਗਲਾਸ ਤੁਸੀਂ ਪਾਣੀ ਦਾ ਪੀਣਾ ਨਾ, ਤੇ ਚੌਥਾ ਹਿੱਸਾ ਪਾਣੀ ਦਾ ਕੋਸਾ ਜਿਹਾ ਕਰ ਲਓ, ਬਾਅਦ 'ਚ ਪਾਣੀ 'ਚ ਮਿਕਸ ਕਰ ਲਿਓ। ਮਿਕਸ ਕਰਨ ਦੇ ਨਾਲ ਕੀ ਹੋ ਜਾਊਗਾ, ਪਾਣੀ ਦਾ ਜਿਹੜਾ ਲੇਵਲ ਹੈ ਨਾ, ਕੂਲਿੰਗ ਹੈ, ਉਹ ਘੱਟ ਜੂ। ਘਟਣ ਦੇ ਨਾਲ ਕੀ ਹੁੰਦਾ, ਉਹ ਪਾਣੀ ਜਿਹੜਾ ਸਾਡੇ ਪਾਚਨ ਤੰਤਰ ਨੂੰ ਬਿਲਕੁਲ ਸਹੀ ਰੱਖੂਗਾ।
ਸਾਨੂੰ ਉਹਦਾ ਬੈਨੀਫਿਟ ਮਿਲ ਜੂਗਾ ਤੇ ਜਿਹੜੇ ਜਿਹੜੀ ਵਜ੍ਹਾ ਤੋਂ ਸਾਨੂੰ ਕਬਜ਼ ਹੁੰਦੀ ਹੈ, ਉਹ ਚੀਜ਼ ਨਾਲ ਸਾਡਾ ਸੈੱਟ ਹੋ ਜੂਗਾ। ਠੀਕ ਹੈ ਜੀ। ਇਹ ਆਪਾਂ ਕਿੰਨੀਆਂ ਬਿਮਾਰੀਆਂ ਦਾ ਨਾਮ ਤੁਹਾਡੇ ਨਾਲ ਲੈ ਲਿਆ। ਸਾਰੀਆਂ ਬਿਮਾਰੀਆਂ ਜਿਹੜੀਆਂ ਆ, ਫੈਟ, ਕਬਜ਼, ਚਾਹੇ ਤੇਜ਼ਾਬ ਵਗੈਰਾ ਹੋ ਗਿਆ ਨਾ ਜੀ, ਆਪਣੇ ਕਿੰਨੀਆਂ ਬਿਮਾਰੀਆਂ ਦੀ ਗੱਲਬਾਤ ਹੋ ਰਹੀ ਹੈ। ਸਾਰੀਆਂ ਬਿਮਾਰੀਆਂ ਦਾ ਇਲਾਜ ਸਵੇਰੇ ਉੱਠਣ ਦਾ ਹੈ। ਸਹੀ ਟਾਈਮ ਤੇ ਉੱਠੋ, ਵਰਜਿਸ਼ ਕਰੋ, ਜਿੰਨਾ ਹੋ ਸਕੇ ਯੋਗਾ ਕਰ ਸਕਦੇ ਹੋ ਘਰ ਦੇ ਵਿੱਚ ਤੁਸੀਂ ਕਰੋ। ਜੇ ਤੁਹਾਡੇ ਘਰ ਦੇ ਨੇੜੇ ਤੇੜੇ ਜਿੰਮ ਕੋਈ ਕਰਨਾ ਚਾਹੁੰਦਾ ਤਾਂ ਸਭ ਤੋਂ ਵਧੀਆ, ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ। ਜਿੰਮ ਜਾਣ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੌਨ ਵੈਜ ਹੀ ਵਰਤਣਾ। ਵੈਜ ਜਿੱਦਾਂ ਕਿ ਆਪਾਂ ਕੋਈ ਫਲ ਫਰੂਟ ਹੋ ਗਿਆ, ਕੁਛ ਹੋਰ ਚੀਜ਼ਾਂ ਬਹੁਤ ਸਾਰੀਆਂ ਖਾਣ ਵਾਲੀਆਂ ਹੁੰਦੀਆਂ, ਪਨੀਰ ਹੋ ਗਿਆ ਨਾ, ਐਸੀ ਚੀਜ਼ਾਂ ਖਾ ਕੇ ਵੀ ਆਪਾਂ ਜਿੰਨਾ ਵੱਧ ਜਿੰਮ ਵਗੈਰਾ ਕਰਾਂਗੇ, ਯੋਗਾ ਕਰਾਂਗੇ, ਤਾਂ ਵੀ ਆਪਣੀ ਜਿਹੜੀ ਬੋਡੀ ਹੈ ਇਹਨੂੰ ਮੋਟਾਪਾ ਨਹੀਂ ਆਊਗਾ। ਠੀਕ ਹੈ। ਤੇ ਜਿਹੜਾ ਆਪਾਂ ਰਿਫਾਈਨਡ ਵਗੈਰਾ ਖਾਂਦੇ ਹਾਂ, ਇਹ ਜਿਹੜੇ ਗੋਡਿਆਂ ਦੀ ਜਕੜਨ ਜਿਹੜੀ ਹੈ ਇਹਨਾਂ ਦੀ ਵਜ੍ਹਾ ਤੋਂ ਫੈਲਦੀ ਹੈ। ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਰਿਹਾ ਗੋਡਿਆਂ ਨੂੰ ਫੈ ਜਿਹੜਾ ਆਪਾਂ ਰਿਫਾਈਨਡ ਯੂਜ਼ ਕਰ ਲੈਂਦੇ ਹਾਂ ਘਰਾਂ ਦੇ ਵਿੱਚ। ਇਹਨੂੰ ਇਹ ਤੋਂ ਹਟੋ, ਸਰ੍ਹੋਂ ਤੇਲ ਵਰਤਿਆ ਕਰੋ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ? ਤੁਸੀਂ ਕੋਈ ਵੀ ਬਿਜ਼ਨਸ ਤੌਰ ਤੇ ਜਾਂ ਕਿਸੇ ਕੰਮ ਵਾਸਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਪਚਾਨਵੇਂ ਜ਼ੀਰੋ ਚੌਦਾਂ ਪਝੱਤਰ ਚਾਰ ਸੌ ਤੇਰਾਂ ਤੇ ਮੇਰਾ ਨੰਬਰ ਹੈ ਵੀਰੇ। ਨਾਮ ਮੇਰਾ ਹਰਵਿੰਦਰ ਸਿੰਘ। ਤੁਸੀਂ ਜਦੋਂ ਮਰਜ਼ੀ ਮੈਨੂੰ ਬੁਲਾ ਸਕਦੇ ਹੋ, ਮੈਂ ਤੁਹਾਡੀ ਵੀਡੀਓ ਆਪਣੇ ਚੈਨਲ ਤੇ ਪਾਉਂਗਾ। ਠੀਕ ਹੈ ਜੀ। ਤੇ ਹਰ ਪ੍ਰਕਾਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਦੇ ਇਲਾਜ ਆਪਣੇ ਆਮ ਘਰਾਂ ਦੇ ਕੋਲ ਜਿਹੜੇ ਪੇੜ ਪੌਦੇ, ਜੜੀਆਂ ਬੂਟੀਆਂ ਨੇ, ਉਹਨਾਂ ਦੇ ਰਾਹੀਂ ਹੁੰਦੇ ਆ, ਤੇ ਅਸੀਂ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦੇ ਆ, ਪਰ ਵਿਸ਼ਵਾਸ ਬਣਾਈ ਫਿਰਦੇ ਡਾਕਟਰਾਂ ਤੇ। ਉਹ ਵਿਸ਼ਵਾਸ ਤੋਂ ਆਪਾਂ ਬਾਹਰ ਆਈਏ ਤਾਂ ਕਿ ਆਪਾਂ ਥੋੜ੍ਹਾ ਬਹੁਤਾ ਆਪਣੇ ਆਯੁਰਵੈਦਿਕ ਨਾਲ ਜੁੜ ਕੇ ਤੇ ਕੁਛ ਆਪਣੀ ਬੋਡੀ ਦੀ ਤਬਦੀਲੀ ਕਰੀਏ। ਉੱਠਣ ਦਾ ਟਾਈਮ, ਸੌਣ ਦਾ ਟਾਈਮ, ਖਾਣ ਪੀਣ ਦਾ ਟਾਈਮ, ਜਦੋਂ ਇਹ ਤੁਹਾਡਾ ਸੈਟਲ ਹੋ ਗਿਆ ਤਾਂ ਤੁਹਾਨੂੰ ਬਹੁਤ ਸਾਰੀ ਬਿਮਾਰੀਆਂ ਤੋਂ ਮੁਕਤੀ ਮਿਲ ਜੂਗੀ। ਅੱਛਾ ਮੇਰੇ ਭਰਾਵੋ, ਜਿਵੇਂ ਤੁਹਾਨੂੰ ਵੀਡੀਓ ਮੇਰੀ ਕਿੱਦਾਂ ਦੀ ਲੱਗਦੀ ਹੈ, ਮੈਨੂੰ ਕਮੈਂਟ ਰਾਹੀਂ ਦੱਸਿਓ ਤਾਂ ਕਿ ਮੈਂ ਤੁਹਾਡੀ ਤੁਹਾਡੇ ਵਾਸਤੇ ਹੋਰ ਨਵੀਆਂ ਨਵੀਆਂ ਵੀਡੀਓ ਬਣਾ ਸਕਾਂ ਤੇ ਤੁਹਾਡੇ ਵਾਸਤੇ ਹੋਰ ਚੈਨਲ ਰਾਹੀਂ ਕੰਮ ਕਰ ਸਕਾਂ। ਤੁਹਾਡੀ ਸਿਹਤ ਤੰਦਰੁਸਤੀ ਹੈ ਤਾਂ ਮੇਰੇ ਵਾਸਤੇ ਬਹੁਤ ਕੁਛ ਆ। ਠੀਕ ਹੈ ਜੀ, ਸਾਰੇ ਮੇਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।